ਕਾਟ ਲੈ ਲਈ ਯਾਰ ਤੁਸੀਂ, ਤਿੰਨ ਪੱਖੇ ਲਾ ਲਏ ਯਾਰ, ਠੇਡੇ ਤੁਸੀਂ ਸਾਡੇ ਮਾਰੀ ਜਾਂਦੇ ਆ, ਉੱਤੋਂ ਤੁਸੀਂ 2-2 ਕਿਲੋ ਵੱਧ ਤੋਲੀ ਜਾਂਦੇ। ਦੱਸ ਕਿਹੜੇ ਖੂਹ ਚ ਡਿੱਗ ਗਏ ਯਾਰ? ਲੱਖਾਂ ਗੱਟਾ ਤੁਲ ਗਿਆ ਯਾਰ, ਠੀਕ ਆ, 5-400 ਗੱਟੇ ਤੇ ਤਾਂ ਭਰਪਾਈ ਕਰ ਦੇਣਗੇ। ਇਹਨੇ ਲੱਖ ਗੱਟਾ ਤੋਲਿਆ ਤੇ ਉਹਦਾ 1.5-1.5 ਕਿਲੋ। ਇਹ ਕੀੜੇ ਪੈਣਗੇ ਇਹਨਾਂ ਦੇ ਕੀੜੇ ਯਾਰ।
ਇਹ ਸਾਰੇ ਆੜ੍ਹਤੀਆਂ ਦੇ ਕੰਡੇ ਗਲਤ ਆ ਜੀ ਇਹਨਾਂ ਦੇ। ਹਾਂ, ਸਾਰੀ ਮੰਡੀ ਦੇ ਗਲਤ ਆ ਜੀ।
ਸਾਰੀ ਮੰਡੀ ਦੇ।
ਇਹ ਗੱਲ ਕਹੀ ਵੀ ਸਾਨੂੰ ਕਮੇਟੀ ਨੇ ਕੰਡਾ ਬੰਨ ਕੇ ਦਿੱਤਾ, ਅਸੀਂ ਤਾਂ ਉਹਨੂੰ ਹੀ ਮੰਨਾਂਗੇ, ਅਸੀਂ ਕਿਸੇ ਨੂੰ ਨਹੀਂ ਕੰਡਾ ਮੰਨਦੇ। ਉਹ ਭਾਵੇਂ 2 ਕਿੱਲੋ ਦੇ ਵੱਧ ਆ, ਭਾਵੇਂ 3 ਕਿਲੋ ਦੇ ਵੱਧ ਆ।
ਕਮੇਟੀ ਨੇ ਦਿੱਤਾ,
ਕਮੇਟੀ ਨੇ ਦਿੱਤਾ, ਉਹੀ ਮੰਨਾਂਗੇ ਅਸੀਂ ਤਾਂ।
ਉਹਨਾਂ ਦੇ ਕਹਿੰਦੇ ਆੜ੍ਹਤ ਕਹਿੰਦੇ ਉੱਥੇ ਚੇਅਰਮੈਨ ਕੋਲੇ ਚੱਲੋ, ਠੀਕ ਆ, ਚੇਅਰ ਅੰਦਰ ਬਹਿ ਕੇ ਬਾਈ ਸੈਟਿੰਗ ਕਰ ਲੈਣਗੇ। ਆੜ੍ਹਤੀਆ ਯਾਰ ਆਪਦੇ ਫੜ ਚ ਕਿਉਂ ਨਹੀਂ ਆਉਂਦਾ?
ਨਹੀਂ, ਅਗਵੇਆਂ ਦੇ ਅਸੀਂ ਬਾਹਰਲਾ ਕੰਡਾ ਮੰਨਦੇ ਨਹੀਂ, ਅਸੀਂ ਆਦੇ ਮੰਡੀ ਵਾਲੇ ਕੰਡੇ ਨਾਲ ਹੀ ਤੋਲਾਂਗੇ ਝੋਨਾ। ਤੇ ਇਹ ਬਾਹਰ ਤੋਲਿਆ ਤੇ 2-2 ਕਿਲੋ ਵੱਧ ਨਿਕਲਿਆ ਹਰੇਕ ਗੱਟੇ ਚੋਂ।
ਬਾਹਰ ਤੋਲਿਆ ਵੱਧ ਨਿਕਲਿਆ।
ਹਾਂ, 2-2 ਕਿਲੋ ਵੱਧ।
ਲੱਗਦਾ ਕੰਡੇ ਸੈਟਿੰਗ ਕੀਤੀ ਹੋਊਗੀ।
ਹਾਂ, ਕੰਡੇ ਸੈਟਿੰਗ ਕੀਤੀ ਵੀ ਇਹਨਾਂ ਨੇ।
ਇੱਕ ਟਰਾਲੀ ਮਗਰ ਬਾਈ 8-9 ਹਜ਼ਾਰ ਦਾ ਵੱਟਾ ਪੈ ਰਿਹਾ, 10 ਟਰਾਲੀਆਂ ਤੋਲਤੀਆਂ, 80-90 ਹਜ਼ਾਰ ਰੁਪਿਆ ਇੱਕ ਆੜਤੀਏ ਦਾ, ਠੀਕ ਆ। ਤੇ ਇੱਥੇ 50 ਆੜਤੀਏ ਯਾਰ, ਕੀ ਪਤਾ ਕੀ ਹੋਈ ਜਾਂਦਾ। ਇਹਦਾ 20-25 ਲੱਖ ਦੀ ਸਿੱਧੀ ਲੁੱਟ ਦਿਹਾੜੀ ਦੀ ਯਾਰ।
ਸਾਡੀਆਂ ਚਾਰ ਟਰਾਲੀਆਂ ਆਈਆਂ ਸੀ ਕੱਲ੍ਹ ਜੀ, ਚਾਰ ਟਰਾਲੀਆਂ ਮਗਰ 30,000 ਦੀ ਠੱਗੀ ਮਾਰੀ ਸਾਡੇ ਨਾਲ ਇਹਨਾਂ ਨੇ। ਹਾਂ, ਚਾਰ ਟਰਾਲੀਆਂ ਮਗਰ 30,000 ਦੀ ਠੱਗੀ। ਤੇ ਨਾ ਰਾਤ ਦੇ ਸਾਨੂੰ ਇਹ ਖਰੀਦਣ ਨੂੰ ਫਿਰਦੇ ਵੀ ਤੁਸੀਂ ਰੌਲਾ ਨਾ ਪਾਓ ਤੇ ਸਾਡੇ ਤੋਂ ਜਿੰਨੇ ਪੈਸੇ ਮੂੰਹੋਂ ਮੰਗ ਲਓ ਤੁਸੀਂ, ਅਸੀਂ ਤੁਹਾਨੂੰ ਉਨੇ ਪੈਸੇ ਦੇਣ ਨੂੰ ਤਿਆਰ ਆ ਕਹਿੰਦੇ। ਹਾਂ, ਇਹ ਕਹਿੰਦੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਜੈਤੋ ਦੀ ਦਾਣਾ ਮੰਡੀ ਵਿੱਚ ਖੜੇ ਆ। ਇੱਥੇ ਇੱਕ ਘਪਲਾ ਸਾਹਮਣੇ ਆਇਆ ਕਿ ਜਿਹੜੇ ਆੜਤੀਏ ਉਹਨਾਂ ਦੇ ਵੱਲੋਂ ਜਿਹੜੀ ਕਣਕ ਦਾ ਜਿਹੜਾ ਤੋਲ ਹੋਇਆ, ਜਿਹੜਾ 35 ਕਿਲੋ ਦਾ ਗੱਟਾ ਉਹ ਸ਼ੋਅ 37 ਕਿਲੋ ਦਾ ਹੋ ਰਿਹਾ, ਕਿਉਂਕਿ ਜਦੋਂ ਇੱਥੋਂ ਦੇ ਕੰਡਿਆਂ ਤੋਂ ਬਾਹਰ ਜਾ ਕੇ ਫਸਲ ਤੋਲੀ ਗਈ ਤਾਂ ਕਿਸੇ ਵਿੱਚ 1.5 ਕਿਲੋ, ਕਿਸੇ ਵਿੱਚ 2 ਕਿਲੋ ਦਾ ਫਰਕ ਨਿਕਲਿਆ। ਮੰਡੀ ਦੇ ਵਿੱਚ ਰੌਲਾ ਪਿਆ ਹੋਇਆ, ਗੱਲਬਾਤ ਕਰਦੇ ਆ ਕਿ ਪੂਰਾ ਮਾਮਲਾ ਕੀ ਆ।
ਆ ਜਾਂਦੇ ਆ, ਆ ਡਬਲ ਪੱਖੇ ਤੇ ਕਿਉਂ ਨਹੀਂ ਆਉਂਦੇ?
ਵੀਰ ਜੀ, ਮੇਰੀ ਸਾਨੂੰ ਗੱਲ ਇਹ ਹੋਇਆ ਵੀ ਇੱਕ ਇੱਕ ਗੱਟੇ ਤੇ 1.5-1.5 ਕਿਲੋ ਤੋਂ 2-2 ਕਿਲੋ ਝੋਨਾ ਵੱਧ ਤੋਲਿਆ ਗਿਆ। ਵਿਜੇ ਸ਼ੋਕੀ ਦੁਕਾਨ ਹੈ, ਵਿਜੇ ਸ਼ੋਕ, ਦੋਨੇ ਘਰ ਹੀ ਆਪਸੇ ਦੀ ਚਾਚੇ ਤਾਏ ਆ, ਦੋਵਾਂ ਨੇ ਹੀ ਵੱਧ ਤੋਲਿਆ। ਮਾਰਕੀਟ ਕਮੇਟੀ ਦੇ ਬੰਦੇ ਆਏ ਆ, ਇਹਨਾਂ ਦੀ ਨਿਗਰਾਨੀ ਦੇ ਹੇਠ ਗੱਟੇ ਵੱਧ ਚੁੱਕੇ ਆ। ਦੂਜੀ ਗੱਲ, ਇੱਕ ਤਾਂ ਸਾਡੀ ਮੰਗ ਇਹ ਆ ਵੀ ਪਹਿਲਾਂ ਤਾਂ ਇਹ ਦੱਸਣੇ, ਕਹਿੰਦਾ ਵੀ ਅਸੀਂ ਜੁਰਮਾਨਾ ਦਵਾ ਦਿੰਦੇ ਆ, ਨੁਕਸਾਨ ਦਵਾ ਦਿੰਦੇ ਆ ਇਹਨਾਂ ਦਾ 10 ਦਿਨ ਲਾਇਸੈਂਸ ਕੈਂਸਲ। ਜਿਹੜੀ ਇਹਨਾਂ ਨੇ 400 ਵੀ ਕੀਤੀ ਆ, ਸਾਡੇ ਨਾਲ ਧੋਖਾਧੜੀ ਦੇ ਅਸੀਂ ਸ਼ਿਕਾਰ ਹੋਏ ਆ। ਕੀ ਪਤਾ ਕਿੰਨੇ ਕੁ ਗੱਟੇ ਤੋਂ ਪਹਿਲਾਂ ਤੁਲ ਚੁੱਕੇ ਆ, ਹਜ਼ਾਰਾਂ ਗੱਟਾ ਤੁਲ ਗਿਆ ਮੰਡੀ 'ਚ। ਇਹ ਸਾਨੂੰ ਹੁਣ 10 20 ਦੀ 200 500 700 ਗੱਟੇ ਦੀ ਦਵਾ ਦੇਣਗੇ। ਉਹ ਤੋਂ ਬਾਅਦ ਜਿਹੜੇ ਪਹਿਲਾਂ ਤੁਲਿਆ, ਜਿਹੜੀ ਪਹਿਲਾਂ ਜਿਨ੍ਹਾਂ ਦੀ ਢੂਈ ਮਾਰੀ ਉਹ
ਕੀ ਲੱਗਦਾ ਸਾਰਿਆਂ ਨਾਲ ਹੀ ਆਏ ਹੋਇਆ ਹੋਊਗਾ?
ਇਹ ਸਭ ਨਾਲ ਹੋਇਆ ਹੀ ਆ ਜੀ। ਇਹ ਤਾਂ ਰਾਤ ਰੌਲਾ ਪੈ ਗਿਆ, ਇਹ ਗੱਲ ਹੋਈ ਆ, ਸਭ ਨਾਲ ਹੀ ਹੋਇਆ।
ਇਹ ਪਤਾ ਕਿਵੇਂ ਲੱਗਿਆ ਬਾਈ ਇਹ ਚੀਜ਼ ਦਾ?
ਪਤਾ ਕਿਵੇਂ ਲੱਗਿਆ? ਬੰਦੇ ਨੇ ਹਾੜ ਲਿਆ ਰਾਤ ਨੂੰ, ਗੱਟੇ ਹਾੜ ਲਏ, ਪਤਾ ਲੱਗਿਆ ਸਾਰੇ ਗੱਟੇ ਕੋਈ 2-2 ਕਿਲੋ ਵਧੀਆ ਹੁੰਦਾ, ਕੋਈ 700 ਗ੍ਰਾਮ ਵਧੀਆ ਹੁੰਦਾ, ਕੋਈ 2 ਕਿਲੋ ਵਧੀਆ ਹੁੰਦਾ।
ਵਧੀਆ ਜਾਂਦਾ ਜੀ।
ਜਦੋਂ ਬਾਈ ਜੀ ਬੰਦੇ ਆਏ ਨਾ ਇੱਥੇ ਯੂਨੀਅਨ ਦੇ, ਹਾਂਜੀ, ਮੌਕੇ ਤੋਂ ਬੰਦੇ ਫਰਾਰ ਹੋ ਗਏ ਜਿਹੜੇ ਤੋਲਦੇ ਸੀ ਮਾਲ। ਅੱਛਾ, ਆੜ੍ਹਤੀ ਵੀ ਆਪ ਵੀ ਫਰਾਰ ਹੋ ਗਏ।
ਫਰਾਰ ਹੋ ਗਏ।
ਹਾਂਜੀ,
ਠੀਕ ਹੈ।
ਜਿਵੇਂ ਹੁਣ ਫਸਲ ਇੰਨਾ ਸਮਾਂ ਹੋ ਗਿਆ ਤੋਲਦਿਆਂ ਨੂੰ, ਹੁਣ ਤਾਂ ਦਿਨ ਥੋੜੇ ਰਹਿ ਗਏ ਆ, ਹੁਣ ਕੀ ਲੱਗਦਾ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ
ਹਾਂ, ਸ਼ੁਰੂ ਤੋਂ ਲੈ ਕੇ ਚੱਲਦਾ ਜੀ ਨਾ, ਇਹ ਸਾਲ ਹੀ ਇਹ ਹਾਲ ਆ।
ਹੋਇਆ ਹੀ ਆ ਨਾ ਤਾਂ ਮੁਕਤਸਰ ਮੰਡੀ, ਉੱਥੇ ਵੀ ਇੱਕ ਪੱਖਾ ਲੱਗਦਾ ਹੈ, ਕੋਟਕਪੂਰੇ ਚਲੇ ਜਾਓ ਉੱਥੇ ਵੀ ਇੱਕ ਲੱਗਦਾ ਹੈ। ਇੱਥੇ ਪਹਿਲਾਂ ਦੋ ਲਾਉਂਦੇ ਸੀ, ਹੁਣ ਤਿੰਨ ਲਾਉਣ ਲੱਗ ਗਏ।
ਤਿੰਨ ਪੱਖੇ।
ਹਾਂ, ਜ਼ਿਮੀਂਦਾਰਾਂ ਨੇ ਬੜਾ ਰੌਲਾ ਵੀ ਬੜਾ ਪਾਇਆ, ਸੁਣਦਾ ਹੀ ਕੋਈ ਨਹੀਂ ਯਾਰ।
ਬਾਈ ਆ ਮੁੰਡੇ ਤੇਜ਼ ਸੀ, ਫੜਿਆ ਗਿਆ, ਠੀਕ ਆ। ਤੇ ਜਿਹੜੇ ਗਰੀਬ, ਜਿਹੜੇ ਮਾਤੜ ਬੰਦੇ, ਬਜ਼ੁਰਗ ਆਉਂਦੇ ਆ, ਜਿਨ੍ਹਾਂ ਦਾ ਪਤਾ ਨਹੀਂ ਲੱਗਦਾ, ਉਹ ਲੱਖਾਂ ਗੱਟਾ ਤੁਲ ਗਿਆ ਯਾਰ, ਠੀਕ ਆ। 5-400 ਗੱਟੇ ਤੇ ਤਾਂ ਭਰਪਾਈ ਕਰ ਦੇਣਗੇ, ਇਹਨੇ ਲੱਖ ਗੱਟਾ ਤੋਲਿਆ ਤੇ ਉਹਦਾ 1.5-1.5 ਕਿਲੋ। ਇਹ ਕੀੜੇ ਪੈਣਗੇ ਇਹਨਾਂ ਦੇ, ਕੀੜੇ ਯਾਰ, ਕੀੜੇ ਪੈਣਗੇ ਵੱਧ ਤੋਲਣ ਵਾਲਿਆਂ ਦੇ ਕੀੜੇ।
ਕੀ ਲੱਗਦਾ, ਪਹਿਲਾਂ ਤਾਂ ਇੰਨੀ ਮੁਸ਼ਕਲ ਦੇ ਨਾਲ ਝੋਨਾ ਚੱਕਿਆ ਗਿਆ, ਉਦੋਂ ਬਾਅਦ ਚੱਕਿਆ ਤਾਂ ਇੰਨਾ ਘਪਲਾ।
ਬਾਈ ਕੁਛ ਨਹੀਂ ਯਾਰ, ਇਹ ਤਾਂ ਦੱਸ ਕੀ ਕੀ ਘਵਾਉਣਾ ਚਾਹੁੰਦੇ? ਉਹੀ ਜ਼ਮੀਨਾਂ ਇਹਨਾਂ ਦੇ ਨਾਂ ਲਵਾ ਦਿਓ ਯਾਰ, ਉਹੀ ਲਵਾ ਦਿਓ ਇਹਨਾਂ ਦੇ ਨਾਂ।
ਅਸੀਂ ਤਿੰਨ ਤਿੰਨ ਵਾਰੀ ਸਾਰੇ ਬੰਦੇ ਨੇ ਝੋਨਾ ਵੇਚਿਆ ਬਾਸਮਤੀ, ਤਿੰਨ ਤਿੰਨ ਵਾਰੀ ਥੋੜਾ ਥੋੜਾ ਲਿਆ ਕੇ, ਅਗਲਾ ਕਹਿੰਦਾ ਰੇਟ ਦੋ ਤਿੰਨ ਪ੍ਰਕਾਰ ਦੇ ਰੇਟ ਮਿਲ ਜਾਣ। ਤਿੰਨ ਤਿੰਨ ਵਾਰੀ ਸਾਰੇ ਬੰਦਿਆਂ ਨੇ ਝੋਨਾ ਵੇਚਿਆ ਬਾਸਮਤੀ, ਤੇ ਕੰਡੇ 'ਚ ਵੇਖ ਲਓ ਸਾਰੇ ਰਗੜੇ ਗਏ ਆ।
ਪਹਿਲਾਂ 5 ਕਿਲੋ 4 ਕਿਲੋ ਕਾਟ, 5 ਕਿਲੋ 4 ਕਿਲੋ, ਕਿਤੇ ਆਹ ਬੋਰ ਕੰਨੀ ਦਾ 10-10 ਕਿਲੋ, 10-10 ਕਿਲੋ ਕਾਟ ਲਈ ਗਏ। ਕਾਟ ਲੈ ਲਈ ਯਾਰ ਤੁਸੀਂ, ਤਿੰਨ ਪੱਖੇ ਲਾ ਲਏ ਯਾਰ, ਠੇਡੇ ਤੁਸੀਂ ਸਾਡੇ ਮਾਰੀ ਜਾਂਦੇ ਆ, ਉੱਤੋਂ ਤੁਸੀਂ 2-2 ਕਿਲੋ ਵੱਧ ਤੋਲੀ ਜਾਂਦੇ। ਦੱਸ ਕਿਹੜੇ ਖੂਹ 'ਚ ਡਿੱਗ ਗਏ ਯਾਰ, ਕਿਹੜੇ ਖੂਹ 'ਚ ਡਿੱਗ ਗਏ ਹੈਂ? ਆ ਮੁੰਡਾ ਤੇਜ਼ ਸੀ ਬਾਈ, ਚੱਲ ਮੁੰਡਾ ਤੇਜ਼ ਤਰਾਕ ਸੀ, ਨੇ ਫੜ ਲਿਆ। ਤੇ ਯਾਰ ਜਿਹੜਾ ਬਜ਼ੁਰਗ ਬੰਦਾ ਆਉਂਦਾ ਜਿਹਨੂੰ ਪਤਾ ਹੀ ਨਹੀਂ ਲੱਗਦਾ ਯਾਰ, ਉਹਦਾ ਕੀ ਕਰਗੇ ਹੈ?
ਅਗਵੇਆਂ ਨਹੀਂ, ਅਗਵੇਆਂ ਦੇ ਅਸੀਂ ਬਾਹਰਲਾ ਕੰਡਾ ਮੰਨਦੇ ਨਹੀਂ, ਅਸੀਂ ਆਦੇ ਮੰਡੀ ਵਾਲੇ ਕੰਡੇ ਨਾਲ ਹੀ ਤੋਲਾਂਗੇ ਝੋਨਾ। ਤੇ ਇਹ ਬਾਹਰ ਤੋਲਿਆ ਤੇ 2-2 ਕਿਲੋ ਵੱਧ ਨਿਕਲਿਆ ਹਰੇਕ ਗੱਟੇ ਚੋਂ।
ਬਾਹਰ ਤੋਲਿਆ ਵੱਧ ਨਿਕਲਿਆ।
ਹਾਂ, 2-2 ਕਿਲੋ ਵੱਧ।
ਲੱਗਦਾ ਕੰਡੇ ਸੈਟਿੰਗ ਕੀਤੀ ਹੋਊਗੀ।
ਹਾਂ, ਕੰਡੇ ਸੈਟਿੰਗ ਕੀਤੀ ਵੀ ਇਹਨਾਂ ਨੇ। ਇੱਕ ਆੜਤ ਨੂੰ ਇੱਕ ਦੇ ਚ ਲੱਖ ਲੱਖ ਰੁਪਈਆ ਬਣਦਾ ਜੀ ਇੱਕ ਆੜਤ ਨੂੰ।
ਬਾਈ 10 ਟਰਾਲੀਆਂ
ਤਾਂ ਉੱਤੋਂ ਹੀ ਬਣ ਗਿਆ।
ਇਹ ਉੱਤੋਂ ਹੀ ਮੰਨਦੇ ਜੀ, ਉੱਤੋਂ।
ਉੱਤੋਂ ਇੱਕ ਟਰਾਲੀ ਮਗਰ ਬਾਈ 8-9 ਹਜ਼ਾਰ ਦਾ ਵੱਟਾ ਪੈ ਰਿਹਾ, 10 ਟਰਾਲੀਆਂ ਤੋਲਤੀਆਂ, 80-90 ਹਜ਼ਾਰ ਰੁਪਈਆ ਇੱਕ ਆੜਤਕੇ ਦਾ, ਠੀਕ ਆ। ਤੇ ਇੱਥੇ 50 ਆੜਤਕੇ ਯਾਰ, ਕੀ ਪਤਾ ਕੀ ਹੋਈ ਜਾਂਦਾ। ਇਹਦਾ 20-25 ਲੱਖ ਦੀ ਸਿੱਧੀ ਲੁੱਟ ਦਿਹਾੜੀ ਦੀ ਯਾਰ, ਇੱਕ ਰਾਤ ਦੀ ਲੁੱਟ। ਉੱਤੋਂ ਇਹਦਾ ਕਹਿੰਦਾ ਮੈਂ ਤੈਨੂੰ ਜਿਹੜਾ 1.5 ਕਿਲੋ ਤੋਲਿਆ ਵੱਧ ਦੀ ਪਰਚੀ ਕੱਟ ਦੇਣਾ, ਵੱਧ ਦੀ ਪਰਚੀ ਕੱਟ ਕੇ ਬਾਈ ਸਾਨ ਕਰਤਾ ਨੇ ਯਾਰ, ਉਹਨੇ ਸਾਨ ਕਰਤਾ ਸਾਡਾ ਝੋਨਾ, ਸਾਨੂੰ ਵੱਧ ਪਰਚੀ, ਵੱਧ ਪਰਚੀ, ਪਰ ਸਾਨ ਹੋ ਗਿਆ ਸਾਡੇ ਤੇ। ਦੱਸ।
ਸਾਡੀਆਂ ਚਾਰ ਟਰਾਲੀਆਂ ਆਈਆਂ ਸੀ ਕੱਲ੍ਹ ਜੀ, ਚਾਰ ਟਰਾਲੀਆਂ ਮਗਰ 30,000 ਦੀ ਠੱਗੀ ਮਾਰੀ ਸਾਡੇ ਨਾਲ ਇਹਨਾਂ ਨੇ। ਹਾਂ, ਚਾਰ ਟਰਾਲੀਆਂ ਮਗਰ 30,000 ਦੀ ਠੱਗੀ।
ਤਾਂ ਇੱਥੋਂ ਤਾਂ ਪਤਾ ਨਹੀਂ ਕਿੰਨੀਆਂ ਲੰਘੀਆਂ ਬਾਈ ਹੁਣ।
ਪਤਾ ਨਹੀਂ ਕਿੰਨੀਆਂ ਲੰਘ ਲੰਘੀ ਗਈਆਂ ਇਹ ਨਿੱਤ 10-15 ਟਰਾਲੀਆਂ ਲੰਘਦੀਆਂ।
ਸਾਰੇ ਜ਼ਿਮੀਂਦਾਰਾਂ ਠੱਗੀ ਹੈ, ਇਕੱਲੇ ਇਹਦੇ ਨਾਲ ਨਹੀਂ। ਹੁਣ ਜੇ ਤਾਂ ਇਹਨੇ ਫੜ ਲਿਆ ਪਤਾ ਲੱਗਾ ਨਹੀਂ, ਜੇ ਪਤਾ ਲੱਗਣਾ ਨਹੀਂ ਸੀਗਾ। ਅਸੀਂ ਤਿੰਨ ਤਿੰਨ ਟਰਾਲੀਆਂ ਚਾਰ ਚਾਰ ਪਹਿਲਾਂ ਤੋਲ ਗਏ ਆ, 3 ਦਿਨ ਹੋ ਗਏ ਸਾਨੂੰ ਬੈਠਿਆਂ ਨੂੰ।
ਸਾਰੀ ਰਾਤ ਚਾਰ ਜਣੇ ਅਸੀਂ ਰਾਖੀ ਬੈਠੇ, ਸਾਰੀ ਰਾਤ ਦੇ ਗੱਟੇ ਦੀ ਰਾਖੀ ਬੈਠੇ ਤੇ ਚਾਰ।
ਮੇਰੀ ਗੱਲ ਸੁਣੋ, ਆ ਹੁਣ ਤੁਹਾਡੇ ਸਾਹਮਣੇ ਆ, ਦੋ ਦੋ ਪੱਖੇ ਦਾ ਹੋਣ ਲੱਗ ਗਏ, ਲੱਗੀ ਜਾਂਦੇ ਆ, ਹੁਣ ਤੁਹਾਡੇ ਸਾਹਮਣੇ ਆ, ਕੋਈ ਕੈਮਰੇ ਤੋਂ ਪਿੱਛੇ ਨਹੀਂ ਗੱਲ ਇਹ।
ਪੱਖੇ ਵੀ ਲਾ ਲੈਣ ਆਪਾਂ ਮੰਨਦੇ ਆ, ਚੱਲ ਪੱਖੇ ਭਾਵੇਂ ਦੋ ਲਾ ਲੈਣ ਭਾਵੇਂ ਤਿੰਨ।
ਦੋ ਲੱਗ ਗਏ, ਤਿੰਨ ਲੱਗ ਗਏ, ਤੇ ਰੇਟ ਕੀ ਆ? ਰੇਟ ਉਹੀ ਆ 34-3500 ਰੁਪਏ ਵੀ।
ਤੋਲਣ
ਉਹਦਾ ਸਾਡਾ ਹੱਲ ਤਾਂ ਦੱਸ ਦੇਣਾ, ਇੱਕ ਪਾਸੇ ਵੱਧ ਤੋਲੀ ਜਾਂਦੇ, ਇੱਕ ਪਾਸੇ
ਕੀਤੀ ਉਹਨਾਂ ਨਾਲ ਕਹਿਣਾ ਕੀ ਉਹਨਾਂ ਦਾ ਉਸ ਤੋਂ ਬਾਅਦ ਬਾਈ?
ਉਹ ਤਾਂ ਕਹਿੰਦੇ ਵੀ ਪੈਸੇ ਲੈ ਲਓ ਜਿਹੜੇ ਲੈਣੇ ਤੁਸੀਂ, ਤੁਹਾਨੂੰ ਪੈਸੇ ਦੇ ਦਿੰਦੇ ਆ, ਮੰਗੋ ਜਿੰਨੇ ਮੰਗਦੇ ਆ। ਹਾਂ, ਖਰੀਦਣ ਨੂੰ ਫਿਰਦੇ ਸਾਨੂੰ ਵੀ ਜਿੰਨੇ ਪੈਸੇ ਤੁਸੀਂ ਲੈਣਾ ਸਾਡੇ ਤੋਂ ਮੰਗ ਲਓ ਕਹਿੰਦੇ।
ਨਹੀਂ ਹੁੰਦਾ ਜੀ, ਕਿਤੇ ਕਿਤੇ ਹੀ ਹੁੰਦਾ ਮਾਰਕੀਟ ਕਮੇਟੀ ਦਾ, ਨਹੀਂ ਨਾਲ ਨਹੀਂ ਹੁੰਦਾ ਬੰਦਾ।
ਜ਼ਿੰਮੇਵਾਰੀ ਤਾਂ ਉਹਨਾਂ ਦੀ ਹੈ।
ਜ਼ਿੰਮੇਵਾਰੀ ਉਹਨਾਂ ਦੀ ਆ।
ਉਹ ਤਾਂ ਕੀ ਲੱਗਦਾ ਫਿਰ ਉਹਨਾਂ ਦੀ ਵੀ ਕੋਈ ਮਿਲੀ ਭੁਗਤ?
ਸਾਰਾ ਕੁਝ ਮਿਲੀ ਭੁਗਤ ਤੋਂ ਬਗੈਰ।
ਸਾਰੀ ਮੰਡੀ ਦੇ ਕੰਡੇ ਆਈ, ਇਹ ਦੋ ਆੜਤੀਆਂ ਦੇ ਨਹੀਂ, ਇਹ ਸਾਰੇ ਆੜਤੀਆਂ ਦੇ ਕੰਡੇ ਗਲਤ ਆਈ ਇਹਨਾਂ ਦੇ। ਹਾਂ, ਸਾਰੀ ਮੰਡੀ ਦੇ ਗਲਤ ਆਈ।
ਸਾਰੀ ਮੰਡੀ ਦੇ।
ਇਹ ਗੱਲ ਕਹੀ ਵੀ ਸਾਨੂੰ ਕਮੇਟੀ ਨੇ ਕੰਡਾ ਬੰਨ ਕੇ ਦਿੱਤਾ, ਅਸੀਂ ਤਾਂ ਉਹਨੂੰ ਹੀ ਮੰਨਾਂਗੇ, ਅਸੀਂ ਕਿਸੇ ਨੂੰ ਨਹੀਂ ਕੰਡਾ ਮੰਨਦੇ। ਉਹ ਭਾਵੇਂ 2 ਕਿੱਲੋ ਦੇ ਵੱਧ ਆ, ਭਾਵੇਂ 3 ਕਿੱਲੋ ਦੇ ਵੱਧ ਆ।
ਕਮੇਟੀ ਨੇ ਦਿੱਤਾ।
ਕਮੇਟੀ ਨੇ ਦਿੱਤਾ, ਉਹੀ ਮੰਨਾਂਗੇ ਅਸੀਂ ਤਾਂ।
ਕੀ ਲੱਗਦਾ ਫਿਰ ਮਿਲੀ ਭੁਗਤ?
ਮਿਲੀ ਭੁਗਤ ਆਈ, ਕਮੇਟੀ ਨਾਲ ਮਿਲੀ ਐ ਇਹਦੇ।
ਜੇ 1.5 ਕਿਲੋ ਗੱਟਾ ਵੱਧਦਾ ਤਾਂ ਫਿਰ ਕਮੇਟੀ ਦੀ ਮਿਲੀ ਭੁਗਤ ਤੋਂ ਬਿਨਾਂ ਤਾਂ ਵੱਧ ਨਹੀਂ ਸਕਦਾ।
ਬਾਈ ਜੀ ਮੇਰੀ ਗੱਲ ਸੁਣ, ਆਹੀ ਗੱਟਾ ਸਾਰੇ ਜਿੰਨੇ ਆੜਤੀਆਂ ਨਾਲ ਕੰਡੇ ਦੇ ਤੋਲ ਲਓ, ਸਾਰਿਆਂ ਦਾ ਸੇਮ ਆਉਣਗੇ। ਇਹ ਤੋਂ ਬਾਅਦ ਜਦੋਂ ਬਾਹਰ ਤੋਲਦੇ ਆ ਉਦੋਂ ਕਿਉਂ ਵੱਧ ਜਾਂਦੇ ਇਹ?
ਜੇ ਆਪਣੀ ਮੰਡੀ ਦੇ ਵਿੱਚ 20 ਆੜਤੀਏ ਵੀ ਹੈਗੇ ਆ, ਨਿੱਤ ਜ਼ਿਮੀਂਦਾਰ ਨਾਲ 20 ਲੱਖ ਦੀ ਠੱਗੀ ਵੱਜ ਰਹੀ ਹੈ ਸਿੱਧੀ ਬਾਈ।
20 ਲੱਖ?
ਹਾਂ, 20 ਲੱਖ ਦੀ ਰੋਜ਼ਾਨਾ ਦੀ ਠੱਗੀ ਆ ਇਹਨਾਂ ਦੇ ਜੈਤੋ ਮੰਡੀ 'ਚ। ਹਾਂ, ਕੱਲ ਜੈਤੋ ਮੰਡੀ 'ਚ ਤੇ 30 ਆੜਤੀਏ ਆ, 30 ਲੱਖ ਦੀ ਠੱਗੀ ਵੱਜ ਰਹੀ ਆ।
ਬਾਈ ਜਿਵੇਂ ਗੱਲ ਕੀਤੀ, ਕਹਿੰਦੇ ਕੰਡਾ ਜਿਹੜਾ ਕਮੇਟੀ ਨੇ ਦਿੱਤਾ ਹੋਇਆ, ਕੀ ਲੱਗਦਾ ਕਮੇਟੀ ਵੀ ਮਿਲੀ ਭੁਗਤ?
ਬਾਈ ਕਮੇਟੀ ਨੂੰ ਦੀਂਦਾ ਨਹੀਂ ਆ, ਦੋ ਪੱਖੇ ਲੱਗੀ ਜਾਂਦੇ ਆ, ਕੈਮਰੇ ਵਾਲੇ ਨੂੰ ਕਹਿ ਵਿਖਾ। ਕਮੇਟੀ ਆਂਦੀ ਕਹਿੰਦੀ ਇੱਕ ਪੱਖਾ, ਦੋ ਦੋ ਪੱਖੇ ਸਾਹਮਣੇ ਚੱਲੀ ਜਾਂਦੇ ਨੇ। ਇਹਨੂੰ ਜੇ ਆ ਕੇ ਉਹਨੇ ਕਹਿੰਦਾ ਬਾਈ ਟੋਟਾ ਤੀਜਾ ਵੀ ਲਵਾਉਣਗੇ, ਕਮੇਟੀ ਨੂੰ ਨਹੀਂ ਪਤਾ ਲੱਗਦਾ। ਹੋਣਾ ਦੇ ਕਹਿੰਦੇ ਆੜਤ ਕਹਿੰਦੇ ਉੱਥੇ ਚੇਅਰਮੈਨ ਕੋਲੇ ਚੱਲੋ, ਠੀਕ ਆ, ਚੇਅਰ ਅੰਦਰ ਬਹਿ ਕੇ ਬਾਈ ਸੈਟਿੰਗ ਕਰ ਲੈਣਗੇ। ਆੜਤੀਆ ਯਾਰ ਆਪਦੇ ਫੜ ਚ ਕਿਉਂ ਨਹੀਂ ਆਉਂਦਾ? ਜੇ ਸੱਚਾ ਦਾ ਫੜ ਚ ਆ ਕੇ ਖੜਾ ਇੱਥੇ, ਇੱਥੇ ਆਵੇ, ਇੱਥੇ ਕਮੇਟੀ ਖੜੀ ਆ, ਯੂਨੀਅਨ ਖੜੀ ਆ, ਮੀਡੀਆ ਖੜੀ ਆ, ਇੱਥੇ ਆਵੇ ਆੜਤੀਆ, ਇੱਥੇ ਆਵੇ ਕਮੇਟੀ, ਇੱਥੇ ਆਵੇ ਚੇਅਰਮੈਨ, ਇੱਥੇ ਆਵੇ, ਤਿੰਨ ਜਣੇ ਅੰਦਰ ਜਾ ਕੇ ਤਾਂ ਸੈਟਿੰਗ ਕਰ ਲੈਣਗੇ ਯਾਰ।
ਬਾਈ ਜੀ ਸਾਡਾ ਤਾਂ ਮਸਲਾ ਹੀ ਹੈ, ਅਸੀਂ ਤਾਂ ਜਿੰਨਾ ਚਿਰ ਕੋਈ ਸਾਡਾ ਹੱਲ ਨਹੀਂ ਹੁੰਦਾ ਅਸੀਂ ਤਾਂ ਧਰਨਾ ਲਾਉਂਦੇ ਉਹਨਾਂ ਚਿਰ।
ਦੋਵਾਂ ਨੂੰ ਚਾਰਾਂ ਨੂੰ ਤੁਹਾਨੂੰ ਮਿਲ ਜਾਣਗੇ, ਪਰ ਜਿਹੜੇ ਪਹਿਲਾਂ ਇੰਨੇ ਹੋ ਗਿਆ ਘਪਲਾ ਉਹ ਉਹਦਾ ਜ਼ਿੰਮੇਵਾਰ
ਕੋਈ ਨਹੀਂ ਜੀ ਇਹਨਾਂ ਦਾ।
ਰਾਤ ਦੇ ਨਾ ਰਾਤ ਦੇ ਸਾਨੂੰ ਇਹ ਖਰੀਦਣ ਨੂੰ ਫਿਰਦੇ ਵੀ ਤੁਸੀਂ ਰੌਲਾ ਨਾ ਪਾਓ ਤੇ ਸਾਡੇ ਤੋਂ ਜਿੰਨੇ ਪੈਸੇ ਮੂੰਹੋਂ ਮੰਗ ਲਓ ਤੁਸੀਂ, ਅਸੀਂ ਤੁਹਾਨੂੰ ਉਨੇ ਪੈਸੇ ਦੇਣ ਨੂੰ ਤਿਆਰ ਆ ਕਹਿੰਦੇ। ਹਾਂ, ਇਹ ਕਹਿੰਦੇ ਇਹ।
ਇਹਦਾ ਮਤਲਬ ਤਾਂ ਪੂਰਾ ਹੀ
ਅਸੀਂ ਕਿਹਾ ਅਸੀਂ ਨਾ ਅੱਜ ਵਿਕ ਗਏ, ਨਾ ਅਸੀਂ ਕਰੋੜ ਚ ਵਿਕ ਗਏ, ਨਾ ਅਸੀਂ ਲੱਖਾਂ ਚ ਵਿਕ ਗਏ, ਅਸੀਂ ਵਿਕਣ ਵਾਲੇ ਬੰਦੇ ਹੈ ਨਹੀਂਗੇ।
ਆਫਰਾਂ ਦੇ ਰਹੇ
ਹਾਂ, ਆਫਰਾਂ ਦੇ ਰਹੇ, ਰਾਤ ਦੇ ਲੱਗੇ ਹੋਏ ਆਫਰਾਂ ਦੇ ਨਹੀਂ ਇਹ।
ਪਰ ਇਸ ਹਿਸਾਬ ਨਾਲ ਤਾਂ ਬਾਈ ਪਤਾ ਨਹੀਂ ਕਿੰਨੇ ਕਰੋੜਾਂ ਦਾ ਕੰਮ ਹੋਊ।
ਬਾਈ ਜੀ ਬਹੁਤ ਜ਼ਿਆਦਾ ਘਪਲਾ, ਕੋਈ ਐ ਨਹੀਂਗਾ ਵੀ ਐਵੇਂ ਮਤਲਬ ਹੀ ਨਹੀਂ ਆੜਤੀਆ ਕਿਵੇਂ ਆਫਰ ਦੇ ਦੂਗਾ।
ਇਹਦਾ ਬਾਈ ਦਾ 2 ਕਿਲੋ ਵੱਧ ਤੋਲਿਆ, 2 ਕਿਲੋ।
2 ਕਿਲੋ ਵੱਧ ਤੋਲਿਆ ਜੀ ਮੇਰਾ। ਹਾਂਜੀ।
ਕਿੰਨੀ ਜ਼ਮੀਨ ਆ ਤੁਹਾਡੇ ਕੋਲ?
ਮੇਰੇ ਕੋਲ ਜੀ 8.5 ਕਿੱਲੇ ਵਾਂਦੇ ਆ।
8.5 ਕਿੱਲੇ ਆ। ਤੇ ਕੀ ਲੱਗਦਾ ਫਿਰ ਸਾਰੀ ਤੁਸੀਂ ਇੱਥੇ ਹੀ ਵੇਚੀ ਆ?
ਹਾਂਜੀ, ਮੈਂ ਸਾਰੇ ਝੋਨਾ ਇੱਥੇ ਵੇਚਿਆ ਵੀਰ ਜੀ।
ਸਾਰਾ ਫਿਰ ਸਾਰੇ ਚ ਹੀ ਹੋਇਆ ਹੋਊ ਘਪਲਾ?
ਹਾਂਜੀ, ਸਾਰੇ ਚ ਹੀ ਹੋਇਆਗਾ।
ਤੁਸੀਂ ਤੋਲਿਆ ਬਾਹਰ ਜਾ ਕੇ?
ਨਹੀਂ ਜੀ, ਹਾਂ ਬਾਹਰ ਜਾ ਕੇ ਤੋਲਿਆ, 2 ਕਿਲੋ ਦਾ ਫਰਕ ਆ ਜੀ।
2 ਕਿਲੋ ਦਾ ਫਰਕ ਨਿਕਲਿਆ।
ਹਾਂਜੀ, ਆਪਣੇ
2-2 ਕਿਲੋ ਨਿਕਲਿਆ।
ਬਾਈ ਜੀ ਕਿਸੇ ਚੋਂ 700 ਗ੍ਰਾਮ ਦਾ ਨਿਕਲਿਆ, ਕਿਸੇ ਚੋਂ 800 ਗ੍ਰਾਮ ਦਾ, ਕਿਸੇ ਚੋਂ ਕਿਲੋ ਦਾ, ਕਿਸੇ ਚੋਂ 2 ਕਿਲੋ ਦਾ ਹਾਂਜੀ, ਰਾਤ ਅਸੀਂ ਇੱਥੇ ਮੌਜੂਦ, ਅਸੀਂ ਆਪ ਵੇਖਿਆ ਸਾਰਾ ਕੁਝ ਅੱਖੀ।
ਫਰਕ ਹੈਗਾ।
ਪਿਛਲੀ ਵਾਰ ਇਸੇ ਜ਼ਿਮੀਂਦਾਰ ਦਾ ਇਸੇ ਆੜਤੀਆਂ ਨੇ ਝੋਨਾ ਤੋਲਿਆ ਸੀ, ਇਹਨਾਂ ਨੇ 30,000 ਰੁਪਈਆ ਵੀ ਹਿਸਾਬ ਕਰਕੇ ਵੱਧ ਦਿੱਤਾ ਵੀ ਵੱਧ ਤੋਲਿਆ। ਰੌਲਾ ਪਿਛਲੇ ਸਾਲ ਵੀ ਪਿਆ ਸੀ।
ਪਿਛਲੇ ਸਾਲ ਵੀ ਹੋਇਆ।
ਹਾਂ, ਐਤਕੀ ਉਲਟਾ ਇਹਨਾਂ ਦਾ ਮਾਲਕ ਕਹਿੰਦਾ, ਟੋਨੀ ਕਹਿੰਦਾ ਤੁਸੀਂ ਤਾਂ ਯਾਰ ਆਈ ਵਾਰੀ ਰੌਲਾ ਪਾਲਣੇ, ਕਹਿੰਦਾ ਫਿਰ ਆਈ ਵਾਰੀ ਰੌਲਾ ਪਾਉਣ ਤੁਸੀਂ ਪੈਸੇ ਕਾਹਤੋਂ ਵੱਧ ਦਿੱਤੇ ਸਾਨੂੰ? ਆ ਪਿਛਲੀ ਵਾਰ ਵੀ ਇਹ ਕੁਛ ਹੋਇਆ।
ਇਹ ਜਿਵੇਂ ਉਹ ਕਹਿੰਦੇ ਆ ਕਿ ਸਾਨੂੰ ਹੁਣ ਆਫਰਾਂ ਵੀ ਦੇ ਰਹੇ ਆ।
ਸਾਨੂੰ ਸਾਰੇ ਅਸੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਸਾਡੀ ਲੁੱਟ ਨੂੰ ਅਸੀਂ ਮਰੇ ਤਾਂ ਹੈਗੇ ਹੀ ਆ। ਅਸੀਂ ਕਹਿੰਦੇ ਕਿਸਾਨਾਂ ਦੀ ਅਥੈਚੀ ਆ ਸਰਕਾਰ ਤੇ, ਫਿਰ ਵੀ ਜ਼ਿਮੀਂਦਾਰ ਸਾਨੂੰ ਆੜਤੀਆਂ ਮਾਰੀ ਜਾਂਦਾ।
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆੜਤੀਆਂ ਦੀ ਜਿਹੜੇ ਠੱਗੀ ਮਾਰਦੇ ਆ।
ਤੁਹਾਨੂੰ ਕਹੀ ਜਾਂਦੇ ਕਿ ਪੈਸੇ ਲੈ ਲਓ ਸਾਡੇ ਤੋਂ, ਕੀ ਲੱਗਦਾ ਫਿਰ ਬਹੁਤ ਵੱਡਾ ਘਪਲਾ ਜੀ ਤੇ ਹੁਣ ਆਫਰਾਂ ਦੇ ਰਹੇ ਇਹਨਾਂ ਨੂੰ।
ਇਹਨਾਂ ਨੇ ਕੋਈ ਇੱਕ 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 ਆੜਤ ਤੇ ਕਿੰਨੇ ਕਿੰਨੇ ਇਹਨਾਂ ਦੀ ਆੜਤ ਤੇ ਕਿੰਨਾ ਗੱਟਾ ਤੁਲ ਚੁੱਕਿਆ, ਮਾਰਕੀਟ ਕਮੇਟੀ ਦੇ ਅਧੀਨ ਤੇ ਹੋਊਗੀ ਨਾ ਗਿਣਤੀ ਤਾਂ।
ਕਰੋੜਾਂ ਦਾ ਘਪਲਾ,
ਬਿਲਕੁਲ।
ਜੇ ਇਹਨਾਂ ਨੇ ਸਾਰਿਆਂ ਤੋਂ 2-2 ਕਿੱਲੋ ਮਾਰਿਆ ਹੋਇਆ ਜਾਂ 1.5-1.5 ਕਿੱਲੋ ਮਾਰਿਆ ਹੋਇਆ ਤੇ ਇਹਨਾਂ ਨੇ ਕਿੱਡਾ ਵੱਡਾ ਘਪਲਾ ਕੀਤਾ। ਇਹਨਾਂ ਦੀ ਜਾਂਚ ਕਰਕੇ ਓਡੇ ਵੱਡੇ ਘਪਲੇ ਦੇ ਇਹਨਾਂ ਦੀ ਕਰਨੀ।
ਪਹਿਲਾਂ ਹੀ ਇੱਥੇ ਰੋਲ ਰਿਹਾ ਤੇ ਹਾਲੇ ਉੱਤ ਹੋਰ ਖੋਰਾ ਲਿਆ ਯਾਰ।
ਜ਼ਿਮੀਂਦਾਰ ਨੂੰ ਮਾਰਨ ਵਾਸਤੇ
ਇਹ ਆਂਦਾ ਕਹਿੰਦਾ ਵੀ ਮੈਂ 5000 ਦੇ ਦੇਣਾ, 20000 ਦੇ। ਇਹਨੇ ਕਿਹੜਾ ਕਈ ਮਾਰ ਕੇ ਕਮਾਏ ਯਾਰ, ਲੁੱਟੇ ਆ। ਇਹ ਤਾਂ 2 ਲੱਖ ਵੀ ਦੇ ਦੂ, ਇਹ 20 ਲੱਖ ਵੀ ਦੇ ਦੂਗਾ।
ਰਾਤ ਦਾ ਆਖੀਆਂ ਮੰਗੋ, ਜਿੰਨੇ ਮੂੰਹੋਂ ਮੰਗਦੇ ਆ ਉਹਨੇ ਦਿਨੇ ਤੁਹਾਨੂੰ
ਕਈ ਮਾਰ ਕੇ ਕਮਾਏ ਆ ਯਾਰ। ਬਾਈ ਆਵੇ ਤਾਂ ਸਹੀ, ਆਵੇ ਤਾਂ ਸਹੀ। ਇੱਥੇ ਮੀਡੀਆ ਖੜੀ ਆ, ਇੰਨੇ ਲੋਕ ਖੜੇ ਆ, ਯੂਨੀਅਨ ਖੜੀ ਆ ਯਾਰ। ਜਿਹੜੇ ਕਿਸਾਨ ਨਾਲ ਲੁੱਟ ਹੋਈ ਉਹ ਖੜਾ, ਆਵੇ ਤਾਂ ਸਹੀ ਆੜਤੀਆ।
ਕਿਸਾਨਾਂ ਨਹੀਂ ਬਾਈ, ਜਿਹੜੇ ਇੱਥੇ ਮਜ਼ਦੂਰੀ ਕਰਦੇ ਉਹਨਾਂ ਨਾਲ ਵੀ ਲੁੱਟ ਹੋ ਰਹੀ ਆ।
ਮਜ਼ਦੂਰ ਵੀ ਬਾਲੇ ਕੇ ਸਕੇ ਨਹੀਂ, ਮਜ਼ਦੂਰ ਰਲੇ ਵੇ ਆ, ਮਜ਼ਦੂਰ ਰਲੇ ਵੇ ਆ ਇਹਨਾਂ ਨਾਲ।
ਕੋਈ ਠੱਗੀ ਨਹੀਂ, ਮਜ਼ਦੂਰ ਰਲੇ ਵੇ ਆ। ਸਾਰੇ ਮਜ਼ਦੂਰ ਰਲੇ
ਮਾਲਕ ਦੀ ਸ਼ਹਿ ਤੋਂ ਬਿਨਾਂ ਵੱਧ ਕਿਵੇਂ ਤੋਲਿਆ ਜਾਊਗਾ? ਮਾਲਕ ਦੀ ਸ਼ਹਿ ਆ ਤਾਂ ਹੀ ਇਹ ਵੱਧ ਤੋਲਦੇ ਆ ਇਹ।
ਜੀ ਪਹਿਲਾਂ ਤਾਂ ਹਰੇਕ ਆੜਤਕੇ ਦਾ ਫਰਜ਼ ਬਣਦਾ ਹੈ ਵੀ ਮਿੰਤੀ ਤੋਂ ਪਹਿਲਾਂ, ਆਪ ਜਖਾਈ ਤੋਂ ਪਹਿਲਾਂ ਹਰੇਕ ਦੇ ਦੁਕਾਨ ਤੇ ਕੰਪਿਊਟਰ ਕੰਡਾ ਹੋਵੇ। ਜੇ ਕੋਈ ਗੜਬੜ ਹੈ ਤਾਂ ਉਹ ਤੇ ਕਲੀਅਰ ਕਰ ਲੈਣ, ਨਾਲੇ ਆੜਤਕਾ ਖੁਸ਼ ਨਾਲੇ ਜ਼ਿਮੀਦਾਰ ਖੁਸ਼ ਯਾਰ। ਇਹ ਲਿਆਉਂਦਾ ਹੀ ਨਹੀਂ।